ਹਾਂਜੀ, ਬਹੁਤ ਸੋਹਣਾ ਸਟਾਕ ਆਇਆ ਜੀ ਏਕੇ ਟੈਕਸ ਬ੍ਰਾਂਡ ਦਾ, ਬਹੁਤ ਵਧੀਆ ਕੱਪੜਾ ਹੈ। ਦੇਖੋ ਜੀ, ਮਿਕਸ ਕਾਟਨ ਹੁੰਦੀ ਹੈ ਜੀ ਇਹ, ਕਾਟਨ ਦੇ ਵਿੱਚ ਕੱਪੜਾ ਆਜੂ, ਬਹੁਤ ਸੋਹਣਾ ਆਰਾਮਦਾਰੀ ਹੈ, ਡੇਲੀ ਪਾਉਣ ਲਈ ਬਹੁਤ ਸੋਹਣਾ ਕੱਪੜਾ ਹੈ ਜੀ। ਇਹਦਾ ਪ੍ਰਾਈਸ ਹੈਗਾ ਮਾਰਕੀਟ ਦੇ ਵਿੱਚ ਪੰਜ ਸੌ ਰੁਪਿਆ ਜੀ। ਪੰਜ ਸੌ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ, ਆਪਣੇ ਕੋਲ ਸਿਰਫ ਔਰ ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਜੀ। ਪੰਜ ਮੀਟਰ ਸੂਟ ਹੈ, ਡੇਲੀ ਪਾਉਣ ਲਈ ਕੱਪੜਾ ਇੰਨਾ ਸੋਹਣਾ, ਆਰਾਮਦਾਰੀ ਹੈ, ਕੰਫਰਟ ਹੈ ਕੱਪੜੇ ਦੇ ਵਿੱਚ ਬਹੁਤ ਸੋਹਣਾ ਜੀ। ਪ੍ਰਾਈਸ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਹੈ ਜੀ। ਕਲਰ ਵਗੈਰਾ ਬਹੁਤ ਪਿਆਰੇ ਨੇ, ਚਾਰ ਕਲਰ ਨੇ, ਸਰਦਾਰੀ ਪ੍ਰਿੰਟ ਆਊਗਾ ਪੂਰਾ ਸੋਹਣਾ। ਦੇਖੋ ਜੀ, ਕਿੰਨਾ ਸ਼ਾਨਦਾਰ ਡਿਜ਼ਾਈਨ ਆਇਆ ਜੀ। ਪ੍ਰਾਈਸ ਤਿੰਨ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ ਜੀ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸ਼ਾਨਦਾਰ ਨੇ। ਜਿਹੜੇ ਕਸਟਮਰ ਨੇ ਬੁੱਕ ਕਰਨਾ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਏਕੇ ਟੈਕਸ ਬ੍ਰਾਂਡ ਦਾ ਆਊਗਾ ਜੀ, ਪੰਜ ਮੀਟਰ ਸੂਟ ਹੈ ਤਿੰਨ ਸੌ ਪੰਜਾਹ ਰੁਪਏ ਦਾ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਰੁਪਏ ਜੀ। ਇੱਕ ਸੂਟ ਦੀ ਸੱਠ ਹੈ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਕਲਰ ਦੇਖੀ ਚਲੋ, ਬੁੱਕ ਕਰੀ ਚਲੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਨੇ। ਪ੍ਰਾਈਸ ਤਿੰਨ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। ਪੰਜ ਮੀਟਰ ਸੂਟ, ਪੰਜ ਮੀਟਰ ਸੂਟ ਤਿੰਨ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣਾ ਡਿਜ਼ਾਈਨ ਆਇਆ ਜੀ। ਤਿੰਨ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ। ਏਕੇ ਟੈਕਸ ਬ੍ਰਾਂਡ ਹੈ ਜੀ, ਕੁਆਲਿਟੀ ਵਾਈਜ਼ ਟੌਪ ਕਲਾਸ ਹੈ ਜੀ। ਕੱਪੜਾ ਪੂਰੀ ਵਧੀਆ ਕੁਆਲਿਟੀ ਦਾ ਕੱਪੜਾ, ਡੇਲੀ ਪਾਉਣ ਲਈ ਬਹੁਤ ਸੋਹਣਾ ਕੱਪੜਾ, ਆਰਾਮਦਾਰੀ ਬਹੁਤ ਹੈ ਕੱਪੜੇ ਦੀ, ਕੰਫਰਟ ਹੈ ਜੀ ਪੂਰਾ ਵਧੀਆ ਕੱਪੜੇ ਦੇ ਵਿੱਚ। ਚਾਰੇ ਕਲਰ ਬਹੁਤ ਸ਼ਾਨਦਾਰ ਨੇ। ਜਲਦੀ ਜਲਦੀ ਕਲਰ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਫਰੋਜ਼ੀ ਕਲਰ ਹੈ ਜਿਵੇਂ ਇਹ ਦੇਖੋ, ਇਹਦੇ ਵਿੱਚ ਪਾਊਡਰ ਬਲੂ ਕਲਰ ਹੈਗਾ। ਨੈਕਸਟ ਇਹਦੇ ਵਿੱਚ ਜਿਵੇਂ ਇਹ ਪੀਚ ਪਿੰਕ ਕਲਰ ਆਊਗਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਪ੍ਰਾਈਸ ਤਿੰਨ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। ਤਿੰਨ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਹੈ ਏਕੇ ਟੈਕਸ ਬ੍ਰਾਂਡ ਦਾ ਜੀ। ਬਹੁਤ ਹੀ ਸ਼ਾਨਦਾਰ ਕੱਪੜਾ ਜੀ। ਜਿਹੜੇ।